ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਤੁਸੀਂ ਕਹਿਣਾ ਵਾ ਵੀ ਫੇਰ ਪਤਾ ਨਹੀਂ ਮੰਜੀਆਂ ਵਾਲਾ ਕੰਮ ਸ਼ੁਰੂ ਕਰਤਾ ਵਾ, ਮੰਜੀਆਂ ਨੂੰ ਕਵਰਾਂ ਦਾ ਕੰਮ ਲੱਗੇ ਫੇਰ ਚਾੜਨ। ਪਰ ਇਹੋ ਜੀ ਗੱਲ ਨਹੀਂ ਹੈਗੀ, ਭਾਜੀ ਹੁਣੀ ਅੱਜ ਆਏ ਸੀਗੇ ਸਾਡੇ ਕੋਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅਸੀਂ ਨਾ ਜਦੋਂ ਮੰਜੀਆਂ ਦਾ ਪਿੱਛੇ ਵਲੌਗ ਪਾਇਆ ਕਵਰ ਦਾ, ਵੀ ਕਵਰ ਇਹਨਾਂ ਭਾਜੀ ਹੁਣਾਂ ਕੋਲੇ ਬੈੱਡ ਸ਼ੀਟਾਂ ਲਈਆਂ, ਉਸ ਤੋਂ ਬਾਅਦ ਮੰਜੀਆਂ ਨੂੰ ਕਵਰ ਸੀ ਕੇ ਪਾਏ ਨੇ ਜੀਤਾ ਨੇ। ਇੰਨਾ ਨਾ ਦੋ ਤਿੰਨ ਵੀਡੀਓ ਨੂੰ ਪਿਆਰ ਦਿੱਤਾ ਨਾ ਤੁਸੀਂ ਵੀ ਹੱਦੋਂ ਪਰੇ। ਤੇ ਉਹਦੇ ਵਿੱਚ ਬਹੁਤ ਕਮੈਂਟ ਆਏ ਵੀ ਇਹ ਮਿਲਦੇ ਕਿੱਥੋਂ ਆ, ਕੱਪੜੇ ਦੀ ਕੁਆਲਿਟੀ ਕੀ ਹੁੰਦੀ ਆ, ਕੀ ਰੇਟ ਹੁੰਦਾ ਵਾ, ਜੇ ਭਾਜੀ ਉਹਨਾਂ ਕੋਲ ਮੰਗਾਉਣੇ ਤੇ ਕਿੱਦਾਂ ਮੰਗਾ ਸਕਦੇ ਆ। ਹਾਲਾਂਕਿ ਭਾਜੀ ਉਹਨਾਂ ਦਾ ਨੰਬਰ ਉਹਦੇ ਵਿੱਚ ਦਿੱਤਾ ਸੀ ਅਸੀਂ, ਪਰ ਫਿਰ ਵੀ ਕਈ ਭੈਣ ਭਰਾਵਾਂ ਨੂੰ ਨਹੀਂ ਪਤਾ ਲੱਗਾ। ਤੇ ਉਹ ਮੈਂ ਕਿਹਾ ਵੀ ਚਲੋ ਆਏ ਆ ਤੇ ਆਪਾਂ ਇੱਕ ਵੀਡੀਓ ਬਣਾ ਕੇ ਤੁਹਾਨੂੰ ਸਾਰਿਆਂ ਨੂੰ ਕਲੀਅਰ ਕਰ ਦਿੰਦੇ ਆ ਗੱਲ ਵੀ ਇਹ ਭਾਜੀ ਉਹਨਾਂ ਦਾ ਵੀਡੀਓ ਦਾ ਨੰਬਰ ਆਪਾਂ ਵੀਡੀਓ 'ਚ ਨੰਬਰ ਆਪਾਂ ਹੁਣ ਵੀ ਦਵਾਂਗੇ ਤੇ ਇਹ ਤੁਹਾਨੂੰ ਬੋਲ ਕੇ ਵੀ ਦੱਸ ਦਿੰਦੇ ਆ ਵੀ ਨੰਬਰ ਹੈ ਕੀ ਤੁਹਾਡਾ। ਭਾਜੀ ਪਹਿਲਾਂ ਤਾਂ ਨੰਬਰ ਬੋਲਿਓ ਆਪਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ ਤੇ ਸਾਡੇ ਸੋਨੂ ਭਾਜੀ ਤੇ ਜੀਤਾ ਭੈਣ ਜੀ, ਇਹਨਾਂ ਦਾ ਮੈਂ ਸਪੈਸ਼ਲ ਥੈਂਕਸ ਕਰਦਾ ਜੀ। ਇਹਨਾਂ ਇੱਕ ਆਪਣੇ ਚੈਨਲ ਤੇ ਇੱਕ ਵਲੌਗ ਵੀਡੀਓ ਬਣਾ ਕੇ ਪਾਈ ਜੀ, ਜਿਹਦੇ ਵਿੱਚ ਮੰਜਿਆਂ ਦੇ ਕਵਰ ਜਿਹੜੇ ਚੜਾ ਕੇ ਦੱਸੇ ਗਏ ਆ, ਮੰਜੇ ਦੇ ਕਵਰ ਕਿੱਦਾਂ ਕਟਾਈ ਕਰਨੀ, ਕਿੱਦਾਂ ਚੜਾਉਣੇ ਆ, ਉਹਦੇ ਬਾਰੇ ਆ।
ਵੀਡੀਓ ਪਾਈ ਹਾਂਜੀ ਬਲੌਗ
ਤੇ ਅੱਜ ਫਿਰ ਸਾਨੂੰ ਸੋਨੂ ਭਾਜੀ ਤੇ ਜੀਤਾ ਭੈਣ ਜੀ ਹੋਰਾਂ ਨੂੰ ਬੁਲਾਇਆ ਵੇ ਤੇ ਉਹ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ।
ਨੰਬਰ ਤੁਸੀਂ ਦੱਸ ਦਿਓ ਇੱਕ ਵਾਰੀ ਆਪਣਾ।
ਹਾਂ, ਮੇਰਾ ਨੰਬਰ ਜੀ 9855300769 ਮੇਰਾ ਪਿੰਡ ਹਰਚੋਵਾਲ ਤੇ ਬਸਰਾਵਾਂ ਦੇ ਬਿਲਕੁਲ ਸੈਂਟਰ ਦੇ ਵਿੱਚ। ਤੇ ਹਾਂਜੀ
ਨੰਬਰ ਨੰਬਰ ਇਹਨਾਂ ਨੂੰ ਦੱਸ ਦਿੱਤਾ ਵਾ ਤੇ ਨੰਬਰ ਮੈਂ ਉੱਧਰ ਲਿਖ ਵੀ ਦਊਂਗਾ, ਤੁਸੀਂ ਕਾਲ ਕਰ ਲਿਓ ਇਹਨਾਂ ਨੂੰ, ਪੁੱਛ ਲਿਓ ਵੀ ਕੀ ਰੇਟ ਵਾ ਹਨਾ, ਤੇ ਜੇ ਤੁਹਾਨੂੰ ਕੋਈ ਆਰਡਰ ਚਾਹੀਦਾ ਤਾਂ ਦੱਸ ਦਿਓ, ਉਹਨਾਂ ਨੂੰ ਲਿਖਾ ਦਿਓ, ਡਿਲੀਵਰੀ ਵੀ ਕਰ ਦੇਣਗੇ। ਉਹਦੇ ਚਾਰਜ ਜਿਹੜੇ ਆ, ਉਹਦੇ ਪੈਸੇ ਜਿਹੜੇ ਅਲੱਗ ਤੋਂ ਲੱਗਣੇ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਵਾ।
ਪੈਟਰੋਲ ਖਰਚਾ ਲੱਗੇਗਾ
ਬਾਕੀ ਮੈਂ ਜਿਹੜਾ ਗੱਲ ਕਰਦਾ ਨਾ ਵੀ ਘਰ ਬਹਿ ਕੇ ਚੀਜ਼ ਮੰਗਾ ਲੈਣੀ, ਉਹਦਾ 150 ਵੱਧ ਵੀ ਦੇਣਾ ਪਵੇ ਤੇ ਕੋਈ ਵੱਡੀ ਗੱਲ ਨਹੀਂ ਹੁੰਦੀ। ਇਹ ਇੰਨੀ ਗਰਮੀ ਵਿੱਚ ਜੇ ਅਗਲਾ ਮਿਹਨਤ ਕਰਕੇ ਤੁਹਾਡੇ ਤੱਕ ਪਹੁੰਚਾ ਰਿਹਾ ਤਾਂ ਉਹਦਾ ਅਹ, ਫਲ ਜਿਹੜਾ ਮਿਲਣਾ ਚਾਹੀਦਾ ਵਾ। ਬਾਕੀ ਕੱਪੜਾ ਹੈਗਾ ਵਾ ਇਹ ਨਾਲਾਂ ਦਾ
ਨਾਇਲਨ ਜੀ ਕੱਪੜਾ ਸਟ੍ਰੈਚੇਬਲ ਜਿਹਾ
ਨਾਈਲਨ ਦਾ ਸਟੈਚੂ ਕੱਪੜਾ ਵਾ
ਸਟਿਚੇਬਲ ਕੱਪੜਾ, ਇੱਧਰ ਨੂੰ ਵੀ ਤੇ ਇੱਧਰ ਨੂੰ।
ਹੈਗਾ।
ਤੇ ਬਹੁਤੀ ਗੱਲ ਹੋ ਗਈ ਜੇ ਲੰਬੇ ਆ ਮੰਜੇ, ਜਿੱਦਾਂ ਜੀ- ਚਾਚੀ ਹੁਣਾਂ ਨੇ ਆਪ ਮੰਜੇ ਬਣਾਏ ਸਾਈ ਤੇ ਤੇ ਲੰਬਾਈ ਜ਼ਿਆਦਾ ਵਾ ਤੇ ਉਹ ਛੋਟੇ ਰਹਿ ਗਏ ਸੀ, ਤੇ ਹੁਣ ਇਹ ਭਾਜੀ ਹੁਣੀ ਲੈ ਕੇ ਆਏ ਤੇ ਇਹ ਲੰਬੇ ਆ ਪ- ਪੂਰੇ, ਉਹ ਤੋਂ ਵੀ ਵੱਧ ਆ ਰਹੇ ਆ।
ਹੂੰ।
ਤੇ ਜੇ ਕਿਸੇ ਨੇ ਮੰਜੇ ਸਾਈ ਤੇ ਬਣਾਏ ਆ ਤੇ ਉਹ ਆਪਣਾ ਅਹ, ਲੰਬਾਈ ਚੌੜਾਈ ਲਿਖ ਕੇ WhatsApp WhatsApp ਕਰ ਦਿਓ।
ਮੰਜੇ ਦੀ ਲੰਬਾਈ।
WhatsApp ਨੰਬਰ ਇਹਨਾਂ ਹਾਂ, WhatsApp ਕਰ ਦਿਓ, ਐਡਰੈਸ ਲਿਖ ਦਿਓ ਤੇ ਆਰਡਰ ਕਰ ਦਿਓ ਤੇ ਹੋ ਸਕਦਾ ਇਹ ਪਾਰਸਲ ਵੀ ਕਰ ਦੇਣ।
ਹਾਂਜੀ ਇੱਕੋ ਹੀ ਨੰਬਰ ਮੇਰਾ ਹਾਂਜੀ
ਬਾਕੀ ਦੂਰ ਨੇੜੇ ਜਿਹੜੇ ਇਹ ਜਾਂਦੇ ਹੋ, ਵੀਡੀਓ ਕਾਫੀ ਵਾਇਰਲ ਹੋਈ ਸਾਡੀ ਤੇ ਦੂਰ ਨੇੜੇ ਜਿੰਨੇ ਵੀ ਭੈਣ ਭਰਾ ਦੇਖਦੇ ਉਹਨਾਂ ਨੂੰ ਫੋਨ ਕਰਦੇ ਆ ਤੇ ਇਹ ਡੇਲੀ ਜਾ ਕੇ ਅ, ਪਹੁੰਚਾ ਵੀ ਦਿੰਦੇ ਆ।
ਹਾਂਜੀ
ਬਾਕੀ ਰੰਗ ਸਿਲੈਕਟ ਕਰ ਦਿੰਦੇ ਆ ਵੀ ਇਹਨਾਂ ਦੀ ਵੀਡੀਓ ਦੇਖ ਲਿਓ YouTube ਚੈਨਲ ਤੇ, ਜੇ ਕਿਸੇ ਨੂੰ ਰੰਗ ਕੋਈ ਚੰਗਾ ਲੱਗਦਾ ਵਾ ਉਹ ਸਕਰੀਨਸ਼ਾਟ ਲੈ ਕੇ ਤੇ ਇਹਨਾਂ ਨੂੰ WhatsApp ਕਰ ਦਿਓ, ਐਡਰੈਸ ਲਿਖਾ ਦਿਓ, ਇਹ ਪਹੁੰਚਾ ਦੇਣਗੇ। ਬਾਕੀ ਹੋਰ ਕੀ ਕਹਿਣਾ ਆਪਾਂ?
ਬਾਕੀ ਇੱਕ ਇਹ ਗੱਲ ਕਹਿਣੀ ਸੀ ਵੀ ਇੱਕ ਭਾਜੀ ਹੁਣਾਂ ਨੇ ਦੱਸਿਆ ਸੀ ਵੀ ਜਿੱਦਾਂ ਕਿਸੇ ਨੇ ਕਵਰ ਮੰਗਾਏ ਸੀ ਤੇ ਆਖਿਆ ਵੀ ਪੰਜ ਸੱਤ ਜੋੜੇ ਲਿਆ ਉਹ, ਤੇ ਜਦੋਂ ਅ ਸਾਰਾ ਕੁਝ ਪੁੱਛ ਲਿਆ ਰੇਟ ਰੂਟ ਵੀ, ਜਦੋਂ ਉਹਨਾਂ ਦੇ ਘਰ ਗਏ ਨਾ ਤੇ ਫਿਰ ਰੇਟ ਤੋਂ ਲੈ ਕੇ ਝਗੜਾ ਹੋ ਗਿਆ। ਤੇ ਇਦਾਂ ਨਾ ਭਾਈ ਕਰਿਆ ਕਰੋ, ਇੱਕ ਤੇ ਅਗਲੇ ਆਪਣੇ ਬੱਚੇ ਛੱਡ ਕੇ ਮਿਹਨਤ ਕਰਨ ਜਾਂਦੇ ਹਨਾ, ਤੇਲ ਖਰਚਾ ਵੀ ਆਪਣਾ ਲਾਉਂਦੇ ਨੇ, ਤੇ ਜੇ ਤੁਸੀਂ ਸਿਲੈਕਟ ਕਰਨਾ ਵਾ ਤੇ ਤੁਸੀਂ ਉੱਥੋਂ ਹੀ ਫੋਨ ਤੇ ਪੁੱਛ ਲਓ, ਰੇਟ ਵੀ ਪੁੱਛ ਲਓ।
ਹਾਂਜੀ
ਰੇਟ ਤੁਹਾਨੂੰ ਦੱਸਿਆ ਸੀ।
ਬਾਕੀ ਜਿਹੜਾ ਹੁੰਦਾ ਨਾ ਕੰਪੀਟੀਸ਼ਨ ਦਾ ਜ਼ਮਾਨਾ ਅੱਜ ਕੱਲ, ਰੇਟ ਜਿਹੜਾ ਵਾ ਹਰ ਇੱਕ ਥਾਂ ਦਾ ਅਲੱਗ-ਅਲੱਗ ਹੁੰਦਾ।
ਹਾਂਜੀ।
ਹੋ ਸਕਦਾ ਕਿਸੇ ਨੂੰ 250 ਦੇ ਵੀ ਮਿਲ ਜਾਣ, ਹੋ ਸਕਦਾ ਕਿਸੇ ਨੂੰ 500 ਦੇ ਵੀ ਮਿਲ ਜਾਣ।
ਆਹੋ।
ਇਹ ਕੋਈ ਮੈਟਰ ਨਹੀਂ ਕਰਦੀ ਚੀਜ਼।
ਕੁਆਲਿਟੀ ਕੁਆਲਿਟੀ ਦਾ ਫ਼ਰਕ ਹੁੰਦਾ ਵਾ ਬਾਕੀ ਮਾਰਜਨ ਦਾ ਵੀ ਫ਼ਰਕ ਹੁੰਦਾ ਵਾ।
ਤੇ ਇੰਨੀ ਦੂਰ ਮੈਂ ਕਿਹਾ ਵੀ ਫੇਰਾ ਪਿਆ ਵਾ ਤੇ ਜੇ ਫਿਰ ਉੱਥੋਂ ਵਾਪਸ ਵਾਪਸ ਮੁੜਨਾ ਖਾਲੀ ਤੇ ਉਹ ਫਿਰ ਚੰਗਾ ਨਹੀਂ ਲੱਗਦਾ।
ਹਾਂ।
ਇਸ ਕਰਕੇ ਤੁਸੀਂ
ਆਪਾਂ ਯੂਜ਼ ਕਰ ਰਹੇ ਆ ਇੰਨੇ ਸਾਲਾਂ ਤੋਂ ਤੇ ਆ ਹੁਣ ਵੀ ਇਹਨਾਂ ਕੋਲ ਇਹ ਆ, ਐਵੇਂ ਨਹੀਂ ਨੇ ਅ, ਇੰਨਾ ਸਮਾਨ ਮਤਲਬ ਲੈ ਲਿਆ ਚਾਚੀ ਹੁਣਾਂ ਵੀ ਲੈ ਲਿਆ ਬੇਟੀਆਂ ਵਾਸਤੇ ਵੀ ਲੈ ਲਿਆ।
ਨਹੀਂ ਹੋਰ ਵੀ ਬੜਿਆ ਜਾਣਾ ਜਿਹੜੇ ਵੀਡੀਓ ਵੇਂਦੇ ਆ।
ਹੋਰ ਵੀ ਆਪਾਂ ਇਹਨਾਂ ਦਾ ਡੇਲੀ ਸਟੇਟਸ ਚੈੱਕ ਕਰਦੇ ਆ WhatsApp ਤੇ ਅ, ਕੋਈ ਨਾ ਕੋਈ ਵੀਡੀਓ ਉਹਨਾਂ ਦੀ ਆਈ ਹੁੰਦੀ ਹੈ ਜਿੱਥੋਂ ਮਤਲਬ ਭੈਣ ਭਰਾ ਇਹਨਾਂ ਕੋਲ ਖਰੀਦਦੇ ਆ ਆ ਵੀਡੀਓ ਦੇ ਰਾਹੀਂ ਤੇ ਇਹਨਾਂ ਨੂੰ ਨੰਬਰ ਕਰ ਲੈਂਦੇ ਆ ਕਾਲ ਕਰ ਲੈਂਦੇ ਆ। ਤੇ ਤੁਸੀਂ ਵੀ ਜੇ ਕਿਸੇ ਨੇ ਮੰਗਾਉਣਾ ਵਾ ਵੈਸੇ ਉਸ ਵੀਡੀਓ ਵਿੱਚ ਸਾਰਾ ਕੁਝ ਕਲੀਅਰ ਕੀਤਾ ਸੀ ਪਰ ਹੁਣ ਫੇਰ ਦੱਸ ਦਿੰਦੇ ਆ ਵੀ ਜੇ ਕਿਸੇ ਨੇ ਮੰਗਾਉਣੇ ਆ ਨੰਬਰ ਇਹਨਾਂ ਤੁਹਾਨੂੰ ਦੱਸ ਦਿੱਤਾ ਵਾ ਨੰਬਰ ਨਾਲ ਮੈਂ ਫਲੈਸ਼ ਵੀ ਕਰ ਦੂੰਗਾ ਲਿਖ ਦੂੰਗਾ ਤੇ ਇਹਨਾਂ ਨੂੰ ਡਾਇਰੈਕਟ ਕਾਲ ਕਰਕੇ ਪੁੱਛ ਲਓ। ਜਿੱਦਾਂ ਇੰਡੀਆ ਦੇ ਵਿੱਚ ਅ, ਜੰਮੂ ਤੋਂ ਯੂਪੀ ਤੋਂ ਅ, ਕਾਫੀ ਦੂਰੋਂ ਦੂਰ ਉੱਤਰਾਖੰਡ ਤੋਂ
ਦੂਰ ਤੋਂ ਵੀ ਯੂਪੀ ਤੋਂ ਵੀ ਪੁੱਛਿਆ ਸੀ।
ਦੂਰੋਂ ਦੂਰੋਂ ਆਉਂਦੇ ਫੋਨ ਹਾਂਜੀ ਦੂਰੋਂ ਦੂਰੋਂ।
ਕਾਫੀ ਦੂਰੋਂ ਦੂਰੋਂ ਫੋਨ ਆਉਂਦੇ ਆ ਤੇ ਉੱਥੋਂ ਤੱਕ ਡਿਲੀਵਰੀ ਵੀ ਹੋ ਜਾਂਦੀ ਆ। ਤੇ ਕੱਪੜਾ ਇਹ ਜੇ ਕਿਸੇ ਨੇ ਅ, ਇਹਨੂੰ ਬੋਲਦੇ ਕੀ ਇਹ ਕੱਪੜੇ ਨੂੰ ਕੀ ਬੋਲਦੇ ਭਾਜੀ? ਮੰਜਿਆਂ ਦੇ ਕਵਰ ਹੀ?
ਇਹਨੂੰ ਮੰਜਾ ਦੇ- ਦੇਸੀ ਭਾਸ਼ਾ ਮੰਜਾ ਦੇ ਕਵਰ ਹੀ ਹਾਂਜੀ।
ਸਿੰਪਲ ਹਾਂ ਦੇਸੀ ਭਾਸ਼ਾ ਭਾਸ਼ਾ ਵੀ ਹਿੰਦੀ ਵਿੱਚ
ਮੰਜਾ ਦੇ ਕਵਰ ਸਟੈਚੂ ਕਵਰ।
ਜੇ ਕਿਸੇ ਨੇ ਆਪਣੇ ਲਾਗੋਂ ਸ਼ਾਗੋਂ ਵੀ ਪਤਾ
ਚਾਰਪਾਈ ਦੇ ਕਵਰ ਆ ਮੰਜਿਆਂ ਦੇ ਕਵਰ ਬਸ ਸਿੰਪਲ ਆ।
ਸਟੈਚੂ ਕੱਪੜਾ ਹਾਂਜੀ।
ਕਰਨਾ ਵਾ ਜਿੱਦਾਂ ਵੀ ਏਡੀ ਦੂਰੋਂ ਨਹੀਂ ਤੇ ਉਹ ਤੁਸੀਂ ਆਪਣੀ ਦੁਕਾਨ ਤੇ ਕਿਸੇ ਕੱਪੜੇ ਵਾਲੀ ਦੁਕਾਨ ਤੇ ਕਹਿ ਸਕਦੇ ਹੋ ਵੀ ਪੁੱਛ ਸਕਦੇ ਹੋ ਜੇ ਉੱਥੋਂ ਮਿਲ ਜਾਣ।
ਹਾਂਜੀ। ਹਾਂ।
ਤੇ ਨਹੀਂ ਤੇ ਫਿਰ ਇਹ ਤੇ ਹੈ ਹੀ ਨੇ ਤੇ ਬਾਕੀ ਦੂ-
ਹਾਂਜੀ।
ਬਾਕੀ ਰੰਗ ਜਿਹੜੇ ਅੱਜ ਆਏ ਆ ਦੋ ਦਿਨ ਹੀ ਆਏ ਆ ਤਿੰਨ ਰੰਗ ਲੈ ਕੇ ਆਏ ਆ।
ਰਾਂ ਹੁਣ ਮੈਂ ਨਾ ਦਸੂਹੇ ਦਾ ਆਉਂਦਿਆ ਉੱਥੋਂ ਆਰਡਰ ਭੁਗਤਾ ਕੇ ਆਉਂਦਿਆ ਹੁਣ।
ਤੇ ਜੇ ਕਿਤੇ ਦੂਰ ਜਾਣਾ ਵਾ ਹਾਂਜੀ ਜਿੱਦਾਂ ਜ਼ਿਆਦਾ
ਦਸੂਆ ਹਾਂ ਦਸੂਆ ਕਾਫੀ ਦੂਰ ਆ ਸਾਡੇ ਤੋਂ।
ਹਾਂਜੀ ਹਾਂਜੀ।
ਦੂਰ ਵਾ ਤੇ ਫਿਰ ਉਹ ਆਂਦੇ ਆ ਵੀ ਜਿੱਦਾਂ ਤੇਲ ਖਰਚਾ ਤੁਸੀਂ ਦੇ ਦੇਣਾ
ਹਾਂ।
ਤੇਲ ਖਰਚਾ ਹਾਂਜੀ
ਮਤਲਬ ਕਿ ਇਦਾਂ ਵੀ ਕਵਰ ਤੇਲ ਖਰਚਾ ਦਿਓ ਜ਼ਰੂਰ।
ਉਹ ਤਾਂ ਹੈ ਹੀ ਆ।
ਤੇ ਜਾਂ ਫਿਰ ਜੇ ਕਿਤੇ ਆਨਲਾਈਨ ਆਰਡਰ ਕਰਨੇ ਆ ਤੇ ਉਹਦੇ ਵਾਸਤੇ ਜਿਹੜੇ ਚਾਰਜਸ ਲੱਗਣੇ ਆ ਉਹ
ਉਹਦਾ ਪਲੱਸ ਖਰਚਾ ਨਾਲ ਲੱਗਣਾ ਹਾਂਜੀ।
ਉਹ ਤਾਂ ਡਿਲੀਵਰੀ ਚਾਰਜਸ ਜਿਹੜੇ ਹੈਗੇ ਹੀ ਆ।
ਉਹ ਜਿਹੜੇ ਉਹ ਤੁਹਾਨੂੰ ਦੇਣੇ ਪੈਣੇ ਬਾਕੀ ਕਵਰ ਉਹੀ ਰੇਟ ਤੇ ਮਿਲਣਗੇ ਤੁਹਾਨੂੰ।
ਤੇ ਬਾਕੀ ਦੇਖ ਲਿਓ ਜਿਹਨੇ ਮੰਗਾਉਣੇ ਭੈਣ ਨੂੰ ਅਹ ਭੈਣ ਭਰਾ ਨੇ ਹਨਾ ਤੇ ਉਹ ਤੁਹਾਨੂੰ ਦੱਸ ਦਿੱਤਾ ਵਾ, ਫੋਨ ਕਰ ਲਿਓ ਤੁਸੀਂ।
ਹਾਂਜੀ। ਤੇ ਸੋਨੂੰ ਭਾਜੀ ਮੇਰੇ ਚੈਨਲ ਵੀ ਉਹਦੇ ਬਾਰੇ
ਹਾਂ ਚੈਨਲ ਦਾ ਵੀ ਇਹਨਾਂ ਦਾ ਹੈਗਾ ਵਾ ਕੈਂਥ। ਕੀ ਨਹੀਂ?
ਹਾਂਜੀ ਜਿਹੜਾ ਇਹ ਹੁਣ ਜਿਹੜਾ ਕੱਪੜਾ ਉਹ ਤਰਲੋਕ ਸਰੇਖਾ ਦੇ ਨਾਂ ਤੇ ਨਵਾਂ ਚੈਨਲ।
ਤਰਲੋਕ ਸਰੇਖਾ ਤਰਲੋਕ ਸਰੇਖਾ ਤੁਹਾਡੀ ਵਾਈਫ ਦਾ ਨਾਮ ਆ?
ਸਰੇਖਾ ਹਾਂਜੀ ਹਾਂਜੀ। ਹਾਂਜੀ।
ਵਾਈਫ ਇਹਨਾਂ ਦਾ ਨਾਮ ਆ?
ਤੁਹਾਡੀ ਰੀਸ ਕਰਕੇ ਮੈਂ ਵੀ ਰੱਖਿਆ।
ਨਹੀਂ ਚਲ ਕੋਈ ਨਹੀਂ ਚਲ ਵਧੀਆ ਗੱਲ ਆ।
ਹਾਂਜੀ ਨਹੀਂ ਬਹੁਤ ਸਾਰਾ ਮੈਂ ਵੀ ਤੁਹਾਡਾ ਇੱਕ ਵਲੌਗ ਦੇਖਿਆ ਉਹਦੇ ਵਿੱਚ ਤੁਸੀਂ ਸਾਡੇ ਵਾਂਗੂ ਫੁੱਲ ਬੂਟੇ ਲਾਏ ਆ ਤੇ
ਹਾਂ।
ਲਾਏ ਹਾਂਜੀ।
ਬਹੁਤ ਵਧੀਆ ਲੱਗਾ ਵੀ ਤੁਸੀਂ ਵੀ ਇੰਨਾ ਹਨਾ ਪਿਆਰ ਕਰਦੇ ਰੁੱਖਾਂ ਬੂਟਿਆਂ ਨੂੰ।
ਚੈਨਲ ਤੇ ਦੇਖ ਲਿਓ ਇਹ ਪਾਉਂਦੇ ਰਹਿੰਦੇ ਆ ਕੱਪੜੇ ਦਾ ਰੰਗ ਆ ਨਾ ਕੱਪੜੇ ਦਾ ਡਿਜ਼ਾਈਨ ਸਿਲੈਕਟ ਕਰਕੇ ਉਹ ਸਕਰੀਨਸ਼ਾਟ ਲੈ ਕੇ YouTube ਤੋਂ ਇਹਨਾਂ ਨੂੰ WhatsApp ਡਾਇਰੈਕਟ ਮੈਸੇਜ ਕਰ ਦਿਓ ਗੱਲ ਕਰ ਲਿਓ ਪ੍ਰੋਪਰ ਆਪ ਗੱਲ ਕਰਕੇ ਇਹਨਾਂ ਦੇ ਨਾਲ ਤੇ ਫਿਰ ਆਰਡਰ ਕਰਿਓ ਠੀਕ ਆ?
ਕਰ ਲਓ।
ਬਸ ਇਹੀ ਮੇਰਾ ਵੀ ਭੈਣ ਭਰਾ ਇੰਨੇ ਪੁੱਛ ਰਹੇ ਆ ਕਿਉਂਕਿ ਵੀਡੀਓ ਵਾਇਰਲ ਬੜੀ ਹੋਈ ਬਹੁਤ ਚੱਲੀ ਵੀਡੀਓ।
ਸਭ ਕੁਝ ਦੱਸਿਆ ਪਰ ਫਿਰ ਵੀ ਦੁਬਾਰਾ ਤੋਂ ਪੁੱਛਿਆ ਤਾਂ ਕਰਕੇ ਅਸੀਂ ਦੁਬਾਰਾ ਪੁੱਛਣ ਕਰਕੇ ਫਿਰ ਜਰੀ ਕਿ ਲੱਗੇ ਆ ਦੱਸਣ।
ਬਾਕੀ ਸਾਨੂੰ ਉਹਦੇ ਵਿੱਚ ਆਈਡੀਆ ਬਹੁਤ ਦਿੱਤੇ ਆ ਭੈਣ ਭਰਾਵਾਂ ਨੇ ਵੀ ਇਹਨਾਂ ਨੂੰ ਤਣੀਆਂ ਲਾ ਲਓ ਇਹਨਾਂ ਨੂੰ ਬਟਨ ਲਾ ਲਓ ਇਹਨਾਂ ਨੂੰ ਜਿੱਪ ਲਾ ਲਓ ਤੇ ਐਦਾਂ ਵੀ ਵੈਸੇ ਈਜ਼ੀਲੀ ਜਿਹੜੇ ਆ ਰਿਮੂਵ ਹੋ ਜਾਂਦੇ ਆ ਤੇ ਧੋ ਲਈਦੇ ਆ।
ਹਾਂਜੀ। ਇਹਦੀ ਇੱਕ ਗੱਲ ਮੈਂ ਕਹਿਣੀ ਸੀ ਵੀ ਵਿੱਚ ਇੱਕ ਕਮੈਂਟ ਆਇਆ ਸੀ ਵੀ ਤੁਸੀਂ ਮੰਜੀਆਂ ਨੂੰ ਕਵਰ ਚੜਾਏ ਆ ਤੇ ਧਿਆਨ ਰੱਖਿਓ ਗਰਮੀਆਂ 'ਚ ਨਾ ਚੜਾਓ ਵੀ ਸੱਪ ਸਪੋਲੀਏ ਵੜ ਸਕਦੇ।
ਹੂੰ
ਉਹਦਾ ਇਹ ਹੀ ਜਿਹੜਾ ਤਣੀਆਂ ਲਾਉਣ ਦਾ ਮਤਲਬ ਕਿ ਬੜਾ ਵਧੀਆ ਆਈਡੀਆ ਲੱਗਾ ਬਟਨ ਦਾ ਵੀ। ਬਾਕੀ ਜਿਵੇਂ ਆ ਉਹ ਸੀਤੇ ਆ ਨਾ ਦੋਨੋਂ ਸਾਈਡ ਤੋਂ ਤੇ ਪਾਵੇ ਵੀ ਬਿਲਕੁਲ ਕਵਰ ਆ। ਇਹਦੇ ਵਿੱਚ ਕੋਈ ਨਹੀਂ ਹੈਗਾ ਵੀ ਸੱਪ ਸਪੋਲੀਆ ਵੜੇਗਾ। ਜੇ ਅਸੀਂ ਤਣੀਆਂ ਲਾ ਕੇ ਜਾਂ ਬਟਨ ਲਾਉਂਦੇ ਨਾ ਉਹਨਾਂ ਵਿੱਚ ਇੰਨੀ ਨਹੀਂ ਤੇ ਵਿੱਥ ਰਹਿਣੀ ਸੀ।
ਹੂੰ।
ਉਹਦੇ ਵਿੱਚ ਡਰ ਸੀ। ਤਾਂ ਕਰਕੇ ਉਹ ਸਾਰੇ ਮੈਂ ਸੀ ਦਿੱਤੇ ਆ ਵੀ ਕਿਹੜੇ ਏਡੀ ਛੇਤੀ ਗੰਦੇ ਹੋ ਜਾਂਦੇ ਆ ਜਾਂ ਕੱਪੜਿਆਂ ਵਾਂਗੂ ਰੋਜ਼ ਤੀਜੇ ਦਿਨ ਤੇ ਲਾਹੁਣੇ ਨਹੀਂ ਹੁੰਦੇ। ਜਦੋਂ ਕਿਤੇ ਮਹੀਨੇ ਦੋ ਮਹੀਨੇ ਧੋਤੇ ਉਦੋਂ ਥੋੜੀ ਜਿਹੀ ਸੀਨ ਖੋਲ ਲਈ ਜਿਵੇਂ ਰਜਾਈਆਂ ਦੇ ਗਲਾਫ ਅਸੀਂ ਲਾਹੁੰਦੇ ਏਦਾਂ ਖੋਲ ਕੇ ਅਸੀਂ ਧੋ ਸਕਦੇ ਆ।
ਬਾਕੀ
ਨਹੀਂ ਓਦਾਂ ਵੀ ਧੋ ਸਕਦੇ ਨੇ।
ਹਾਂਜੀ ਉਦਾਂ
ਹਾਂ
ਅਹ ਸੋਨੂੰ ਭਾਜੀ ਇੱਕ ਇੱਕ ਗੱਲ ਕਲੀਅਰ ਕਰ ਦਿਓ।
ਵੀ ਧੋ ਸਕਦੇ ਆ।
ਹਾਂਜੀ ਹਾਂਜੀ।
ਜਿਨ੍ਹਾਂ ਨੇ ਇਹ ਪਿੰਡ ਬਸਰਾਮ ਚੁੱਕਣਾ ਨੇ ਇਹ ਉਹਨਾਂ ਵਾਸਤੇ 400 ਰੁਪਏ ਬਾਕੀਆਂ ਵਾਸਤੇ 450 ਇਹ ਗੱਲ ਕਲੀਅਰ ਕਰ ਦਿਓ ਹਾਂਜੀ
ਹਾਂ। ਬਾਕੀ 50 ਰੁਪਏ ਐਕਸਟਰਾ ਜਿਹੜੇ ਉਹ ਲੱਗਣੇ ਆ ਹਨਾ ਜਿੱਦਾਂ ਸਪੈਸ਼ਲ ਮੰਗਾਉਣੇ ਆ ਤੇ ਉਹ ਤੇ ਉਹ ਤੇ ਮੈਂ ਪਹਿਲਾਂ ਗੱਲ ਕਰ ਦਿੱਤੀ ਆ ਨਾ ਵੀ ਉਹ
ਹਾਂ ਤੇਲ ਖਰਚਾ ਵੀ ਚਲੋ
ਹਾਂਜੀ ਇਹ ਕਲੀਅਰ ਕਰ ਦਿਓ
ਤੇ ਘਰ ਬੈਠੇ ਚੀਜ਼ ਮਿਲ ਜਾਣੀ ਉਹਦੇ ਨਾਲ ਦੀ ਰੀਸ ਵੀ ਨਹੀਂ ਹੁੰਦੀ। ਤੇ ਅਹ, ਸਹੀ ਦੇਖੀ ਫੋਨ ਆ ਰਿਹਾ। ਤੇ ਬਾਕੀ ਘਰ ਬੈਠਾ ਚੀਜ਼ ਮਿਲ ਜੇ ਉਹਦੇ ਨਾਲ ਦੀ ਰੀਸ ਨਹੀਂ ਹੈਗੀ ਤੇ 150 ਵੱਧ ਦੇਣਾ ਪਏ ਤਾਂ ਕੋਈ ਗੱਲ ਨਹੀਂ ਉਹ ਚੁੱਪਦੇ ਨਹੀਂ ਹੈ- ਚੁੱਪਦੇ ਨਹੀਂ ਹੈਗੇ ਇੰਨੇ ਕੁ ਪੈਸੇ।
ਹਾਂ ਇਹਦੀ ਜੇਬ ਚ ਰੱਖਣੀ
ਤੇ ਉਹਨਾਂ ਕੁ ਕਰ ਲਿਓ ਤੁਸੀਂ ਦੇਖ ਲਿਓ ਇਹਨਾਂ ਨਾਲ ਡਾਇਰੈਕਟ ਕਾਲ ਕਰਿਓ। ਬਾਕੀ ਜਦੋਂ ਆਪਾਂ ਕੋਈ ਵੀ ਚੀਜ਼ ਬਣਾਉਂਦੇ ਆ ਵਲੌਗ ਜਾਂ ਖਾਣ ਪੀਣ ਦਾ ਹੋ ਗਿਆ ਜਾਂ ਐਵੇਂ ਦਾ ਸਾਨੂੰ ਬਹੁਤ ਵਧੀਆ ਜਿਹੜਾ ਸ- ਸੁਝਾਅ ਮਿਲਦੇ ਆ ਵੀ ਇਦਾਂ ਕਰ ਲਓ ਇਦਾਂ ਕਰ ਲਓ। ਪਿੱਛੇ ਜਿਹਾ ਮਟਰਾਂ ਦਾ ਵਲੌਗ ਬਣਾਇਆ ਉਹਦੇ ਵਿੱਚ ਵੀ ਬੜੇ ਭੈਣ ਭਰਾਵਾਂ ਨੇ ਦੱਸਿਆ ਵੀ ਇਸ ਤਰੀਕੇ ਨਾਲ ਹੀ ਬਣਦੇ ਆ। ਸਾਨੂੰ ਉਹ ਚੀਜ਼ ਵਧੀਆ ਲੱਗਦੀ ਹੈ ਕਮੈਂਟ ਪੜ੍ਹ ਕੇ ਵਧੀਆ ਲੱਗਦਾ ਵਾ ਵੀ ਅਹ, ਆਪਾਂ ਕੋਈ ਚੀਜ਼ ਸ਼ੇਅਰ ਕਰਦੇ ਹਾਂ, ਉਹਦੇ ਵਿੱਚ ਸਾਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਵਾ। ਤੇ ਬਸ ਇਹੀ ਮੈਨੂੰ ਵੀ ਉਹ ਵੀਡੀਓ ਤੇ ਅਹ, ਇੰਨਾ ਕਮੈਂਟ ਆ ਰਹੇ ਆ ਵੀ ਕਿਵੇਂ ਮਿਲਣੇ ਕਿੱਥੋਂ ਮਿਲਣੇ ਕਿਵੇਂ ਆਰਡਰ ਕਰਨੇ ਆ। ਤੇ ਭਾਜੀ ਉਹਨਾਂ ਨੇ ਫੋਨ ਕੀਤਾ
ਬਾਕੀ ਇੱਕ ਗੱਲ ਹੋਰ ਆ ਵੀ ਸਾਡੇ ਕਰਕੇ ਵੀ ਚਲੋ ਇਹਨਾਂ ਦਾ ਮ- ਗੱਲਬਾਤ ਅਸੀਂ ਮੰਜੇ ਦੇ
ਹਾਂਜੀ
ਹਾਂ, ਇਹ ਵੀ ਗੱਲ ਹੈਗੀ ਆ
ਕਵਰ ਲਏ ਤਾਂ ਅਸੀਂ ਗੱਲ ਸ਼ੇਅਰ ਕੀਤੀ ਹਨਾ।
ਨਹੀਂ ਮੇਰੀ ਬਹੁਤ ਸਪੋਰਟ ਦੀ
ਸ਼ੇਅਰ ਕੀਤੀ ਜਿੰਨਾ ਸਾਡੇ ਕੋਲ ਹੋ ਸਕਿਆ ਤਾਂ ਅਸੀਂ ਇਹਨਾਂ ਦੀ ਵੀ ਹੈਲਪ ਕੀਤੀ ਆ ਤੇ ਅੱਗੇ ਤੁਸੀਂ ਵੀ ਬਹੁਤ ਵਧੀਆ ਕਵਰ ਲੈ ਕੇ ਕਰਦੇ ਹੋ ਅਸੀਂ ਤੇ ਨਹੀਂ
ਨਹੀਂ ਹੈਲਪ ਅਸੀਂ ਨਹੀਂ ਕੀਤੀ ਹੈਲਪ ਤੁਸੀਂ ਕੀਤੀ ਆ।
ਇਹ
ਕੀਤੀ ਤੁਸੀਂ ਕੀਤੀ
ਹਾਂ
ਦੇਖੋ ਜੀ ਇੱਕ ਤੇ 8-10000 ਦੀ ਨਾ
ਹੈਲਪ ਇੱਕ ਜਰੀਆ ਜਿਹਾ ਬਣ ਜਾਂਦਾ ਨਾ ਥੋੜਾ ਜਿਹਾ
ਹਾਂ
8 7-8000 ਦੀ ਨਾ ਮੈਨੂੰ ਆਪਣਾ ਸਮਾਨ ਮੈਨੂੰ ਅ, ਖਰੀਦਿਆ। ਤੇ ਅ, ਦੂਜਾ ਮੇਰੇ ਇਹਨਾਂ ਸਪੋਰਟ ਕੀਤੀ ਕਿ ਇਹਨਾਂ ਕਰਕੇ ਮੇਰਾ ਸਮਾਨ ਜਿਹੜਾ ਵਿਕ ਰਿਹਾ ਇਹਨਾਂ ਕਰਕੇ ਆਰਡਰ ਮੈਨੂੰ ਆ ਰਹੇ ਔਰ
ਸੇਲ ਕੀਤੀ ਹਾਂ।
ਨਹੀਂ ਸਾਡੇ ਕਰਕੇ
ਨਹੀਂ ਸਾਡਾ
ਮੈਂ ਡੇਲੀ ਵੇਖੋ ਜੀ
ਨਹੀਂ ਉਹ ਤੁਹਾਡੀ ਆਪਣੀ ਮਿਹਨਤ ਆ ਸਾਡੇ ਕਰਕੇ
ਹਾਂ ਆਪਣੀ ਮਿਹਨਤ ਆ
ਤੁਸੀਂ ਸਪੋਰਟ ਕੀਤੀ ਤੇ ਤਾਂ ਹੀ ਇਹ ਗੱਲ ਹੋਈ
ਕੁਛ ਨਹੀਂ
ਸਪੋਰਟ ਚਲੋ ਆਪਾਂ ਵੀਡੀਓ ਬਣਾ ਕੇ ਪਾ ਦਿੱਤੀ ਭੈਣ
ਨਾ ਹਾਂਜੀ ਹਾਂਜੀ
ਹਾਂਜੀ ਬਸ ਇਹੋ ਹੀ ਆ
ਭਰਾਵਾਂ ਨੇ ਬਹੁਤ ਪਸੰਦ ਕੀਤੀ ਮੰਗਵਾਏ ਵੀ ਬੜੇ ਤਾਂ ਅਜੇ ਵੀ ਮੰਗਵਾ ਰਹੇ ਆ
ਸਾਨੂੰ ਆਪ ਨੂੰ ਹੀ ਬੜਾ ਵਧੀਆ ਲੱਗੇ ਸਾਰੇ ਕਵਰ ਬੈੱਡ ਸ਼ੀਟਾਂ ਜਿੰਨੀਆਂ ਵੀ ਹੈਗੀਆਂ ਸਾਰੀਆਂ ਬੜੀਆਂ ਸਾਨੂੰ ਆਪ ਨੂੰ ਪਸੰਦ ਆਈਆਂ। ਅਸੀਂ ਤਾਂ ਆਪਣੇ ਲਈਆਂ ਤੇ ਚਲੋ ਆਪਣੇ ਜੋ ਜੋ ਵੀ ਅਸੀਂ ਚੀਜ਼ ਲੈਂਦੇ ਆ ਕੱਪੜੇ ਲੈਂਦੇ ਆ ਅਸੀਂ ਆਪਣੇ ਭੈਣ ਭਰਾਵਾਂ ਨਾਲ ਹਰ ਇੱਕ ਗੱਲ ਸ਼ੇਅਰ ਕਰਦੇ ਆ। ਤੇ ਉਹ ਜਿਹੜੀ ਵਧੀਆ ਲੱਗੇਗੀ ਤਾਂ ਉਹ
ਤੇ ਚਲੋ ਬਸ ਇੰਨੀ ਕੀ ਗੱਲ ਹੀ ਸ਼ੇਅਰ ਕਰਨੀ ਵੀ ਅੱਜ ਇਹਨਾਂ ਨੂੰ ਅਹ, ਲਾਗੇ ਆਏ ਸੱਦਿਆ ਵੀ ਚਲੋ ਇੱਕ ਵਾਰੀ ਗੱਲ ਅਹ, ਇਹਨਾਂ ਦੇ ਸਾਹਮਣੇ ਕਲੀਅਰ ਕਰ ਦਿੰਨੇ ਆ।
ਇੱਕ ਚਾਚੀ ਨੇ ਅੱਜ ਕਵਰ ਫੇਰ ਲੈਣਾ ਸੀ ਮੰਜੀ ਦਾ।
ਆਹੋ
ਹਾਂਜੀ
ਤਾਂ ਕਰਕੇ ਉਹ ਵੀ ਮਿਲ ਗਿਆ ਹੁਣ ਨਾਲ।
ਉਹ ਵੀ ਮਿਲ ਗਿਆ
ਆਹ ਲੈਣਾ ਚਾਚੀ?
ਤੇ ਬਸ ਇਹ ਗੱਲ ਕਰਨੀ ਨਾ।
ਹਾਂਜੀ ਮੇਨ ਤੇ ਇਹੋ ਹੀ ਆ ਬਾਕੀ ਜੇ ਕੋਈ ਰਹਿ ਜਾਏਗੀ ਤੁਸੀਂ ਦੱਸ ਦਿਓ ਪੁੱਛ ਲਿਓ ਫਿਰ ਅਗਲੇ ਵਲੋਗ 'ਚ ਦੱਸ ਦਾਂਗੇ ਉਹ ਗੱਲ ਕਰ ਦਾਂਗੇ
ਹਾਂ ਕਮੈਂਟ ਕਰਕੇ ਪੁੱਛ ਲਿਓ ਬਾਕੀ ਹੁਣ ਅ, ਕੋਈ ਗੁੰਜਾਇਸ਼ ਛੱਡੀ ਨਹੀਂ ਹੈ ਨੰਬਰ ਤੁਹਾਨੂੰ ਦੱਸ ਦਿੱਤਾ ਵਾ ਇਹਨਾਂ ਦਾ ਵੀ
ਹਾਂਜੀ
ਹਾਂਜੀ
ਆਹ ਨੰਬਰ ਵਾ। ਡਾਇਰੈਕਟ ਇਹਨਾਂ ਨਾਲ ਗੱਲ ਕਰਕੇ ਆਰਡਰ ਕਰਕੇ ਅ, ਦੱਸ ਦਿਓ ਤੇ ਮੰਗਵਾਉਣੇ ਜਿੱਥੇ ਵੀ ਉਹ ਪ- ਪਹੁੰਚਦਾ ਹੈ ਕਰਨਗੇ ਆਂਦੇ ਮੈਂ ਪਹੁੰਚਾ ਦਿਆ ਕਰਾਂਗਾ।
ਵੇਖ ਲਾ ਇਹਨੂੰ ਵੀ
ਜੇ ਲਾਗੇ ਚਾਗੇ ਆਣਾ ਤੇ ਉੱਥੇ ਦੇ ਜਿੱਦਾਂ 50 ਕਿਲੋਮੀਟਰ ਦੇ ਏਰੀਏ ਦੇ ਵਿੱਚ ਤੇ ਉੱਥੇ ਜਾ ਕੇ ਆਪ ਫੜਾ ਕੇ ਆਇਆ ਕਰਨਗੇ।
ਦੇਵਾਂਗਾ
ਤੇ ਬਾਕੀ ਚਲੋ ਦੇਖ ਲਿਓ ਤੁਸੀਂ ਇਹਨਾਂ ਨਾਲ ਡਾਇਰੈਕਟ ਹੀ ਗੱਲ ਕਰ ਲਿਓ ਹਾਂ ਠੀਕ ਹੈ।
ਹਾਂਜੀ ਹਾਂਜੀ
ਠੀਕ ਧੰਨਵਾਦ ਸਤਿ
ਤੇ ਬਸ ਚੰਗਾ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ।